ਐਨਡੀਪੀਐਸ ਕੇਸ ਵੀਹ ਬਾਰਾਂ ਦੋ ਹਜ਼ਾਰ ਇੱਕੀ ਨੂੰ ਰਜਿਸਟਰ ਹੋਇਆ ਸੀ। ਅੱਜ ਅਸੀਂ ਟੁਵਰਡਸ the end of ਦੋ ਹਜ਼ਾਰ ਪੱਚੀ ਖੜੇ ਹਾਂ ਤੇ ਅੱਜ ਤੱਕ ਚਲਾਨ ਨਹੀਂ ਪੇਸ਼ ਹੋਇਆ। ਐਲੀਗੇਸ਼ਨਸ ਤੇ ਐਫ ਆਈ ਆਰ ਰਜਿਸਟਰ ਹੋ ਸਕਦੀ ਹੈ, ਐਲੀਗੇਸ਼ਨਸ ਤੇ ਰਿਮਾਂਡ ਲੈ ਸਕਦੇ ਹੋ, ਪਰ ਜਿਹੜਾ ਚਲਾਨ ਹੈ ਉਹ ਸ਼ਹਾਦਤ ਤੇ ਸਬੂਤਾਂ ਤੇ ਪੇਸ਼ ਹੋਣਾ ਹੈ। ਐਵੀਡੈਂਸ 'ਚ ਕੋਈ ਕੁਝ ਕਲੈਕਟ ਨਹੀਂ ਕਰ ਸਕੇ। ਹੁਣ ਡਿਸਪ੍ਰੋਪੋਰਸ਼ਨੇਟ ਐਸੈਟਸ 'ਚ ਵੀ ਬੇਲ ਦਾ ਰਿਪਲਾਈ ਨਹੀਂ ਫਾਈਲ ਕਰ ਸਕ ਰਹੇ, ਕਿਉਂਕਿ ਐਵੀਡੈਂਸ ਕਲੈਕਟ ਨਹੀਂ ਕਰ ਸਕੇ। ਹੁਣ ਇਹਨਾਂ ਨੇ ਐਵੀਡੈਂਸ ਕ੍ਰੀਏਟ ਕਰਨਾ ਸ਼ੁਰੂ ਕਰਤਾ, ਐਵੀਡੈਂਸ ਫੈਬਰੀਕੇਟ ਕਰਨਾ ਸ਼ੁਰੂ ਕਰਤਾ। ਹਰ ਕਿਸਮ ਦੀ ਮਸ਼ੀਨਰੀ ਇਸਤੇਮਾਲ ਕੀਤੀ ਜਾ ਰਹੀ ਹੈ, ਇੰਡਿਊਸਮੈਂਟ ਐਂਡ ਥ੍ਰੈਟ। ਮੇਰੇ ਕੋਲ ਅੱਜ ਤਿੰਨ ਇਨਸੀਡੈਂਟਸ ਨੇ ਜੋ ਤੁਹਾਨੂੰ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਐਜ਼ ਅ ਲਾਇਰ ਸਾਨੂੰ unfortunately instead of being only in courts ਤੁਹਾਡੇ ਕੋਲ ਆਉਣਾ ਪੈ ਰਿਹਾ, because ਤੁਹਾਡਾ ਜਿਹੜਾ ਮੀਡੀਅਮ ਹੈ ਉਹ ਸਾਰਿਆਂ ਕੋਲ ਘੱਟੋ ਘੱਟ ਸੱਚਾਈ ਲੈ ਕੇ ਜਾਊਗਾ। ਅਸੀਂ ਕੋਰਟ ਵਿੱਚ ਇਹ ਵੀ ਐਪਲੀਕੇਸ਼ਨ ਫਾਈਲ ਕਰ ਰਹੇ ਹਾਂ ਕਿ Honourable Chief Justice of India, Honourable Chief Justice of Punjab and Haryana High Court ਦੇ ਜਿਹੜੀ ਪ੍ਰੋਸੀਡਿੰਗਸ ਨੇ ਉਹ ਲਾਈਵ ਸਟ੍ਰੀਮ ਹੁੰਦੀਆਂ, ਸੋ that ਨਾ ਇਹਨਾਂ ਦੀ ਨਾ ਸਾਡੀ, ਮੀਡੀਆ ਕੋਲ, ਲੋਕਾਂ ਕੋਲ ਸੱਚਾਈ ਪਹੁੰਚਣੀ ਚਾਹੀਦੀ। ਸੋ ਅਸੀਂ ਐਪਲੀਕੇਸ਼ਨ ਫਾਈਲ ਕਰਨ ਲੱਗੇ ਹਾਂ ਕਿ ਕੋਰਟ ਪ੍ਰੋਸੀਡਿੰਗਸ ਕੈਮਰਾ ਨਹੀਂ ਹੋਣੀ ਚਾਹੀਦੀਆਂ, ਉਹਨਾਂ ਦੇ ਵਿੱਚ ਕੈਮਰਾ ਲੱਗਿਆ ਹੋਣਾ ਚਾਹੀਦਾ ਹੈ। ਇਹ ਇੱਕ ਪਬਲਿਕ ਫੰਕਸ਼ਨ ਹੈ and everybody in the democracy has the right to know what is the truth and what is the falsity. ਇਹਨਾਂ ਨੇ ਰਿਮਾਂਡ ਲੈ ਲਿਆ ਸੀਗਾ ਇਹ ਕਹਿ ਕੇ ਕਿ ਹਜ਼ਾਰ ਏਕੜ ਜ਼ਮੀਨ ਹੈ। ਫੈਬਰੀਕੇਸ਼ਨ ਦੀ ਹੱਦ ਦੇਖ ਲਓ ਕਿ ਜਿਹੜਾ ਚਾਰ ਸੌ ਦੋ ਹੈਕਟੇਅਰ ਦੱਸਿਆ ਗਿਆ ਕੋਰਟ ਵਿੱਚ, ਉਹ ਚਾਰ ਸੌ ਦੋ ਸਕੁਅਰ ਮੀਟਰਸ ਹੈ। ਇੱਕ ਹੈਕਟੇਅਰ 'ਚ ਦਸ ਹਜ਼ਾਰ ਸਕੁਅਰ ਮੀਟਰ ਹੁੰਦੇ ਆ। They have exaggerated records to the extent of ten thousand times ਤੇ ਹੁਣ ਇਹਨਾਂ ਨੂੰ ਰਸਤਾ ਕੋਈ ਨਹੀਂ ਲੱਭ ਰਿਹਾ। ਜਿਹੜੀ ਇਹ ਕੋਰਟ ਵਿੱਚ ਗੱਲ ਕਰ ਰਹੇ ਨੇ ਚਾਰ ਸੌ ਪੰਜਾਹ ਕਰੋੜ ਰੁਪਏ ਦੀ, ਉਹ ਦਿੱਲੀ ਹਾਈ ਕੋਰਟ ਦਾ ਆਰਡਰ ਹੈ। ਦੋ ਕੰਪਨੀਆਂ ਮਰਜ ਹੋਈਆਂ, ਉਹਨਾਂ ਦਾ ਐਸੈਟ ਵਧਿਆ ਹੈ ਔਰ ਚਾਰ ਸੌ ਪੰਜਾਹ ਕਰੋੜ ਦਾ ਨਹੀਂ ਵਧਿਆ। ਇੱਕ ਇੱਕ ਪੈਸਾ ਅਕਾਊਂਟਡ ਫॉर ਹੈ ਔਰ ਉਹਨਾਂ ਕੰਪਨੀਆਂ ਦਾ ਬਿਕਰਮ ਸਿੰਘ ਮਜੀਠੀਆ ਨਾਲ ਲੈਣਾ ਦੇਣਾ ਕੁਝ ਨਹੀਂ ਹੈ। ਸੋ ਜਦ ਡਿਸਪ੍ਰੋਪੋਰਸ਼ਨ ਐਸੈਟ ਖਤਮ ਹੋ ਗਿਆ, ਇਹਨਾਂ ਨੇ ਇੱਕ ਨਵਾਂ ਸ਼ੜਯੰਤਰ ਰਚਾ ਲਿਆ ਔਰ ਇਹਦੇ ਵਿੱਚ ਕਈ ਸਾਰੇ ਪੁਲਿਸ ਆਫੀਸਰਸ ਇਨਵੋਲਵਡ ਨੇ ਔਰ ਇਹਨਾਂ ਨੇ ਇੱਕ ਟੌਰਚਰ ਕਰਨ ਵਾਸਤੇ, ਤੰਗ ਪਰੇਸ਼ਾਨ ਕਰਨ ਵਾਸਤੇ, ਬਦਮਾਸ਼ੀ ਕਰਨ ਵਾਸਤੇ, ਲੋਕਾਂ ਨੂੰ ਡਰਾਉਣ ਵਾਸਤੇ ਇੱਕ ਅਫਸਰ ਜੀਐਸ ਬੈਂਸ, ਜਿਹੜਾ ਐਸਪੀ ਹੈ ਪਟਿਆਲੇ ਔਰ ਡਿਸਮਿਸ ਸੀ ਚਾਰ ਸਾਲ, ਉਹਨੂੰ ਇਹਨਾਂ ਨੇ ਇਸੇ ਕੰਮ ਤੇ ਰੱਖਿਆ, ਜੋ ਵਿਜੀਲੈਂਸ ਦਫ਼ਤਰ ਕਿਹੜੀ ਪੋਜੀਸ਼ਨ 'ਚ ਬੈਠਾ, ਹੀ ਨੀਡਸ ਟੂ ਟੈਲ। ਮੈਂ ਪਹਿਲੇ ਇਨਸੀਡੈਂਟ ਦੀ ਗੱਲ ਕਰਦਾ ਜੀ।
ਇਹਨਾਂ ਨੇ ਇੱਕੀ ਤਰੀਕ ਨੂੰ ਇੱਕ ਦਲਵਿੰਦਰ ਸਿੰਘ ਹੈ ਤੇ ਉਹਦਾ ਜੀਜਾ ਮਨਜਿੰਦਰ ਸਿੰਘ, ਉਹਨੂੰ ਸੈਣੀ ਡੀਐਸਪੀ ਨੇ ਅੰਮ੍ਰਿਤਸਰ ਤੋਂ ਚੱਕਿਆ, ਸ਼ਾਮ ਤੱਕ ਅੰਮ੍ਰਿਤਸਰ ਵਿਜੀਲੈਂਸ ਬਿਊਰੋ 'ਚ ਰੱਖਿਆ, ਇੱਕ ਸੌ ਚੌਂਹਠ ਦੇ ਬਿਆਨ ਦਿਖਾਏ ਉਹਨੂੰ ਕਿ ਇੱਥੇ ਸਾਈਨ ਕਰ ਦੇ ਤਾਂ ਤੇਰਾ ਛੁਟਕਾਰਾ ਹੋਊ, ਨਹੀਂ ਤਾਂ ਹੋਣਾ ਨਹੀਂ। ਉਸ ਵਿਚਾਰੇ ਬੰਦੇ ਨੂੰ, ਦਲਵਿੰਦਰ ਸਿੰਘ ਨੂੰ, ਨੌ ਵਾਰ ਪੁਲਿਸ ਬੁਲਾ ਚੁੱਕੀ ਹੈ। ਪੁਲਿਸ ਸਾਰਾ ਦਿਨ ਉਹਦੇ ਘਰੇ ਬੈਠੀ ਰਹਿੰਦੀ ਹੈ। ਉਹਦੇ ਘਰੇ ਬੱਚੇ ਨੇ ਤੇ ਲੇਡੀਜ਼ ਨੇ ਜਿਨ੍ਹਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਉਹਨੂੰ ਚੱਕ ਕੇ ਹਰ ਵਾਰ ਲੈ ਜਾਂਦੇ ਨੇ। ਉਹਦਾ ਕੀ ਕਸੂਰ ਹੈ ਕਿ ਉਹਦੇ ਭਰਾ ਨੇ, ਰੁਪਿੰਦਰ ਸਿੰਘ ਜੋ ਮਰ ਗਿਆ, ਜੋ ਜਿਹਦੀ ਡੈਥ ਹੋ ਚੁੱਕੀ ਹੈ, ਜੋ ਉਸ ਤੋਂ ਪੰਦਰਾਂ ਸਾਲ ਵੱਡਾ ਸੀ, ਉਹਨੇ ਇੱਕ ਕੰਪਨੀ ਵਿੱਚ ਸ਼ੇਅਰ ਪਰਚੇਸ ਕੀਤੇ ਸੀ। ਹੁਣ ਐਵੀਡੈਂਸ ਉਹਨੂੰ ਇਹ ਧੱਕੇ ਨਾਲ ਫੈਬਰੀਕੇਟ ਕਰਾਇਆ ਜਾ ਰਿਹਾ ਹੈ ਕਿ ਤੂੰ ਇਹ ਲਿਖ ਦੇ ਕਿ ਤੂੰ ਪੈਸੇ ਨਹੀਂ ਲਾਏ ਸੀ, ਰੁਪਿੰਦਰ ਸਿੰਘ ਨੇ ਨਹੀਂ ਲਾਏ ਸੀ, ਇਹ ਕੈਸ਼ ਜਿਹੜਾ ਹੈ ਬਿਕਰਮ ਸਿੰਘ ਮਜੀਠੀਆ ਨੇ ਤੈਨੂੰ ਦਿੱਤਾ ਸੀ ਤੇ ਤੂੰ ਆਪਦੇ ਖਾਤੇ ਪਾ ਕੇ ਇਹਨਾਂ ਕੰਪਨੀਆਂ 'ਚ ਪਾ ਦਿੱਤਾ। ਉਹਨੂੰ ਚੱਕ ਕੇ ਲੈ ਗਏ ਇੱਕੀ ਤਰੀਕ ਨੂੰ ਦੋ ਗੱਡੀਆਂ 'ਚ, ਇੱਕ ਅਰਟਿਗਾ 'ਚ, ਇੱਕ ਬਰੀਜ਼ਾ 'ਚ, ਦੋਨੋਂ ਸਫੇਦ ਰੰਗ ਦੀਆਂ। ਉਹਦੇ ਬਾਅਦ ਉਹਨੂੰ ਇੱਕ ਅੰਮ੍ਰਿਤਸਰ ਦੇ ਦੋਨਾਂ ਨੂੰ, ਜੀਜਾ ਸਾਲਾ ਨੂੰ, ਦੋਨਾਂ ਨੂੰ ਅੰਮ੍ਰਿਤਸਰ ਦੇ ਇੱਕ ਪ੍ਰਾਈਵੇਟ ਹੋਟਲ ਵਿੱਚ ਰਾਤੀ ਰੱਖਿਆ ਜਾਂਦਾ ਹੈ ਡੀਐਸਪੀ ਦੇ ਨਾਲ, ਔਰ ਉਹ ਕਮਰਾ ਨੰਬਰ ਚਾਰ ਹਜ਼ਾਰ ਅੱਠ ਹੈ ਜਿੱਥੇ ਰੱਖਿਆ ਗਿਆ ਸੀ। ਉੱਥੇ ਸਾਰੀ ਰਾਤ ਇਹਨਾਂ ਦੀ ਅੱਖਾਂ ਵਿੱਚ ਟਾਰਚ ਮਾਰੀ ਗਈ, ਟੌਰਚਰ ਕੀਤਾ ਗਿਆ ਤੇ ਸਵੇਰੇ ਕਰੀਬਨ ਪੌਣੇ ਚਾਰ ਵਜੇ ਇਹਨਾਂ ਨੂੰ ਵਿਜੀਲੈਂਸ ਵਾਸਤੇ ਵਿਜੀਲੈਂਸ ਦਫ਼ਤਰ ਮੋਹਾਲੀ ਲੈ ਕੇ ਗਏ। ਜਦ ਉੱਥੇ ਉਹ ਪਹੁੰਚਦੇ ਨੇ ਤੇ ਅੱਧੇ ਘੰਟੇ ਵਿੱਚ ਆਈਓ ਇੰਦਰਪਾਲ ਸਿੰਘ ਉੱਥੇ ਪਹੁੰਚ ਜਾਂਦੇ ਨੇ ਤੇ ਹਰ ਕਿਸਮ ਦੇ ਉਹਨਾਂ ਨਾਲ ਗਾਲ ਗਲੋਚ ਕਰਦੇ ਨੇ, ਤੰਗ ਪਰੇਸ਼ਾਨ ਕਰਦੇ ਨੇ ਕਿ ਇੱਥੇ ਸਾਈਨ ਕਰ ਦੇ, ਇੱਕ ਸੌ ਚੌਂਹਠ ਦੇ ਬਿਆਨ ਤੂੰ ਸਾਈਨ ਕਰ ਦੇ। ਉਹ ਨਹੀਂ ਹਟਦਾ ਜੀ ਤਾਂ ਫਿਰ ਉਹਨਾਂ ਨੂੰ ਏਆਈਜੀ ਸਾਹਿਬ ਦੇ ਦਫ਼ਤਰ ਲੈ ਜਾਂਦੇ ਆ, ਜੋ ਉਹਨਾਂ ਨੂੰ ਉਹਨਾਂ ਤੇ ਤਸ਼ੱਦਦ ਹੁੰਦੀ ਹੈ। ਜਦ ਉਹ ਫਿਰ ਨਹੀਂ ਮੰਨਦਾ, then G S Bains is put on the job, ਜੋ ਉਹਨਾਂ ਨੂੰ ਮਾਂ ਭੈਣ ਦੀਆਂ ਗਾਲਾਂ ਕੱਢਦਾ, ਥ੍ਰੈਟਨ ਕਰਦਾ, ਉਹਨਾਂ ਦੀ ਫੋਟੋ ਖਿੱਚਦਾ ਹੈ ਆਪ ਦੇ ਮੋਬਾਈਲ ਫੋਨ ਤੋਂ। ਫਿਰ ਆਪ ਦੇ ਚਹੀਤੀ ਇੰਸਪੈਕਟਰ ਦਰਬਾਰਾ ਸਿੰਘ ਨੂੰ ਫੋਨ ਕਰਕੇ ਕਹਿੰਦਾ ਜਦ ਇਹ ਨਿਕਲਣਗੇ ਆਪ ਦੀ ਟੀਮਾਂ ਭੇਜ ਦੀਂ, ਇਹਨਾਂ ਦਾ ਐਨਕਾਊਂਟਰ ਕਰ ਦੇ। ਫਿਰ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਬਾਰਡਰ ਲਾਈਨ, ਬਾਰਡਰ ਸਟੇਟ ਤੋਂ ਹੈਗੇ ਹੋ, ਤੁਹਾਨੂੰ ਮੈਂ ਐਨਡੀਪੀਐਸ ਕੇਸ ਪਾ ਦਿੰਦਾ, ਵੱਡੇ ਵੱਡਿਆਂ ਤੋਂ ਮੈਂ ਮੈਂ ਨਹੀਂ ਡਰਦਾ, ਤੁਸੀਂ ਕਿਸ ਚੀਜ਼ ਕਿਸੇ ਦੀ ਮੂਲੀ ਹੋ। ਇਸ ਕਿਸਮ ਦੀ ਇਹਨਾਂ ਤੇ ਤਸ਼ੱਦਦ ਕੀਤੀ ਹੈ ਤੇ ਇਹਨਾਂ ਦਾ ਜਿਹੜਾ ਪਰਿਵਾਰ ਸੀ ਉਹਨੂੰ ਲੱਭ ਰਿਹਾ ਸੀ। ਫੋਰਚੂਨੇਟਲੀ ਸਾਡੀ ਕੰਟਰੀ 'ਚ ਰੂਲ ਆਫ ਲਾਅ ਹੈ। ਪਰਿਵਾਰ ਨੇ habeas corpus writ petition file ਕੀਤੀ ਜੋ ਮਾਨਯੋਗ ਹਾਈ ਕੋਰਟ ਕੋਲ ਬਾਈ ਸੱਤ ਦੋ ਹਜ਼ਾਰ ਪੱਚੀ ਨੂੰ ਲੱਗੀ, ਜਿਸ ਦਾ number C R W P seven nine four six of ਦੋ ਹਜ਼ਾਰ ਪੱਚੀ ਹੈ, ਜਿਹਦੇ ਵਿੱਚ ਦੱਸਿਆ ਗਿਆ ਕਿ ਦੋ ਡੈਟੀਨਿਊਜ਼ ਨੇ ਜੋ ਇਲੀਗਲ ਕਸਟਡੀ ਵਿੱਚ ਨੇ, ਇੱਕ ਦਲਵਿੰਦਰ ਸਿੰਘ, ਇੱਕ ਮਨਜਿੰਦਰ ਸਿੰਘ।
ਪਟੀਸ਼ਨ ਨੂੰ ਪੜ੍ਹ ਕੇ ਆਨਰੇਬਲ ਕੋਰਟ ਨੇ ਇਹ ਮੰਨਿਆ ਕਿ ਇਹ ਇਲੀਗਲ ਡਿਟੈਂਸ਼ਨ ਜਾਂ ਕਸਟਡੀ ਵਿੱਚ ਨੇ। ਵਾਰੰਟ ਆਫੀਸਰ ਅਪਾਇੰਟ ਕੀਤਾ ਤੇ ਉੱਥੇ ਡਾਇਰੈਕਸ਼ਨ ਦਿੱਤੀ ਕਿ ਵਿਜੀਲੈਂਸ ਦਫ਼ਤਰ 'ਚ ਰੇਡ ਮਾਰੀ ਜਾਵੇ ਤੇ ਉਹ ਜਿਹੜੇ ਡੈਟੀਨਿਊਜ਼ ਨੇ, ਉਹਨਾਂ ਨੂੰ ਉੱਥੋਂ ਕੱਢਿਆ ਜਾਵੇ। ਇਹ ਆਰਡਰ ਕਰੀਬਨ ਪੰਜ ਵਜੇ ਪਾਸ ਹੁੰਦਾ ਸ਼ਾਮ ਦੇ ਜੀ, twenty-second five P M, and the warrant officer and the lawyer and the petitioner arrive at vigilance office about quarter past six, ਕਿਉਂਕਿ we are fighting the state of Punjab. ਸਰਕਾਰ ਰੋਗ ਸਟੇਟ ਹੈ, ਸਰਕਾਰ ਇਲੀਗੈਲਿਟੀਜ਼ ਤੇ ਉਤਰੀ ਹੋਈ ਹੈ, ਸਰਕਾਰ ਹਿਊਮਨ ਰਾਈਟਸ ਵਾਇਲੇਸ਼ਨ ਕਰ ਰਹੀ ਹੈ, ਸਰਕਾਰ ਬਿਕਰਮ ਸਿੰਘ ਮਜੀਠੀਆ ਨੂੰ ਫਾਲਸਲੀ ਇੰਪਲੀਕੇਟ ਕਰ ਰਹੀ ਹੈ। ਤੇ ਇਸ ਕਰਕੇ ਜਿਹੜਾ ਨੋਟਿਸ ਐਡਵੋਕੇਟ ਜਨਰਲ ਦਫ਼ਤਰ ਨੂੰ ਹਰ ਰਿਟ 'ਚ ਦੇਣਾ ਮੈਂਡੇਟਰੀ ਹੁੰਦਾ ਹੈ, ਉੱਥੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਰਿਟ ਫਾਈਲ ਹੋ ਗਈ ਹੈ, ਵਾਰੰਟ ਆਫੀਸਰ ਨਿਕਲ ਗਿਆ। ਇਹਨਾਂ ਨੇ ਫਾਈਨਲੀ ਉਹ ਬੰਦਿਆਂ ਨੂੰ ਗੱਡੀ 'ਚ ਪਾ ਕੇ ਉੱਥੋਂ ਕੱਢ ਦਿੱਤਾ ਤੇ ਅੰਮ੍ਰਿਤਸਰ ਵੱਲ ਰਵਾਨਾ ਹੋ ਗਏ। ਅੱਧਾ ਘੰਟਾ ਟੱਪਣ ਤੋਂ ਬਾਅਦ ਗੱਡੀ ਉਹਨਾਂ ਨੇ ਸਾਈਡ ਤੇ ਰੋਕ ਲਈ। ਉਹਨਾਂ ਦੇ ਨਾਲ ਡੀਐਸਪੀ ਸੈਣੀ ਸੀ। ਡੀਐਸਪੀ ਸੈਣੀ ਨੂੰ ਵਿਜੀਲੈਂਸ ਦੇ ਪੁਲਿਸ ਅਫਸਰਾਂ ਨੇ ਉਹਨਾਂ ਦੇ ਫੋਨ ਤੋਂ ਫੋਨ ਕੀਤਾ। ਸੈਣੀ ਨੇ ਇਹ ਦੋ ਬੰਦਿਆਂ ਨੂੰ ਟੌਰਚਰ ਕੀਤਾ, ਪੱਟਾਂ ਤੋਂ ਫੜਿਆ, ਹੱਥਾਂ ਤੋਂ ਫੜਿਆ, ਸਪੀਕਰ ਤੇ ਲਾਇਆ ਤੇ ਕਿਹਾ ਕਿ ਪਟੀਸ਼ਨਰ ਨੂੰ ਦੱਸ ਦੇ, ਹਰਵਿੰਦਰ ਸਿੰਘ ਨੂੰ ਤੇ ਵਾਰੰਟ ਅਫਸਰ ਨੂੰ ਦੱਸ ਦੇ ਕਿ ਤੂੰ ਬੱਸ ਤੇ ਬੈਠਾ ਅੰਮ੍ਰਿਤਸਰ ਜਾ ਰਿਹਾ ਤੇ ਤੂੰ ਆਪਣੇ ਆਪ ਬਗੈਰ ਸੱਦੇ ਵਿਜੀਲੈਂਸ ਆ ਗਿਆ ਸੀ। ਜਦ ਉਹਨੇ ਕਿਹਾ ਜੀ ਕਿ ਤੁਸੀਂ ਮੇਰਾ ਤਾਂ ਐਨਕਾਊਂਟਰ ਕਰ ਦੋਗੇ, ਮੈਂ ਕਿਵੇਂ ਆਪਦੇ ਰਿਸ਼ਤੇਦਾਰ ਨੂੰ ਕਹਿ ਦੇਵਾਂ ਕਿ ਤੁਸੀਂ ਕਿ ਮੈਂ ਬੱਸ 'ਚ ਬੈਠਾ, ਮੈਂ ਨਹੀਂ ਇਹ ਗੱਲ ਕਰਦਾ, ਉਹਨਾਂ ਨੇ ਫੋਨ ਬੰਦ ਕਰ ਲਿਆ। ਉਹ ਸਿੱਧਾ ਫਿਰ ਅੰਮ੍ਰਿਤਸਰ ਚਲੇ ਗਏ ਤੇ ਜੰਡਿਆਲਾ ਗੁਰੂ ਟੋਲ ਪਲਾਜ਼ਾ ਦੇ ਸਾਹਮਣੇ ਜਦ ਰੁਕੇ ਤਾਂ ਵਿਜੀਲੈਂਸ ਅੰਮ੍ਰਿਤਸਰ ਦੀ ਟੀਮ ਉੱਥੇ ਫਿਰ ਖੜੀ ਸੀ, ਜੋ ਉਹਨਾਂ ਨੂੰ ਹੁਣ ਇੱਕ ਸੌ ਸੱਠ ਸੀਆਰਪੀਸੀ ਓਬਲੀਕ ਇੱਕ ਸੌ ਉਨਾਸੀ ਬੀਐਨਐਸਐਸ ਦਾ ਨੋਟਿਸ ਦੇ ਰਹੀ ਹੈ ਬੈਕ ਡੇਟ ਦਾ ਕਿ ਇੱਥੇ ਸਾਈਨ ਕਰ ਦਿਓ ਕਿ ਤੁਸੀਂ ਯੈਸਟਰਡੇ, ਪਰਸੋਂ ਦਾ ਦੇਤਾ, ਡੇ ਬਿਫੋਰ ਯੈਸਟਰਡੇ ਨੋਟਿਸ ਦੇਤਾ ਕਿ ਤੁਸੀਂ ਯੈਸਟਰਡੇ ਉੱਥੇ ਆਪ ਪਹੁੰਚਣਾ ਹੈ, ਸੋ that ਜਿਹੜੀ ਸਾਡੀ ਸਾਰੀ ਇਲੀਗਲ ਕਾਰਵਾਈ of keeping you in unlawful confinement, taking away your human rights, torturing you, threatening you for creating false evidence, ਉਹ ਖਤਮ ਹੋ ਜਾਏ। ਤਾਂ ਵੀ ਉਹ ਨਹੀਂ ਟੱਲੇ। ਜੋ ਵਾਰੰਟ ਅਫਸਰ ਸੀ, ਉੱਥੇ ਬੈਠੇ ਰਹੇ ਜਦ ਤੱਕ ਉਹ ਬੰਦੇ ਆਪਦੇ ਘਰ ਨਹੀਂ ਪਹੁੰਚੇ ਤੇ ਆਪਦੀ ਵਾਈਫ ਦੇ ਫੋਨ ਤੋਂ ਫੋਨ ਨਹੀਂ ਕਰਾਇਆ, ਵਾਰੰਟ ਅਫਸਰ ਨੇ ਉੱਥੋਂ ਨਹੀਂ ਮੂਵ ਕੀਤਾ। ਇਹ ਜਿਹੜੀ ਪਟੀਸ਼ਨ ਸੀ, ਇਹ ਚੌਵੀ ਸੱਤ ਨੂੰ ਲੱਗੀ ਸੀ। ਮਾਨਯੋਗ ਹਾਈ ਕੋਰਟ ਨੇ ਜਿਹੜੇ ਡੈਟੀਨਿਊਜ਼ ਨੂੰ ਆਪਣੇ ਸਾਰੇ ਜਿਹੜੇ ਰਾਈਟਸ ਨੇ ਕੰਪਲੇਨ ਕਰਨ ਦੇ, ਓਪਨ ਰੱਖ ਦਿੱਤੇ ਹੈ, ਲਿਬਰਟੀ ਦੇ ਦਿੱਤੀ ਹੈ and they are taking their legal recourse. ਹੁਣ ਜਿਹੜਾ ਸੈਕੰਡ ਸ਼ੌਕਿੰਗ ਇਨਸੀਡੈਂਟ ਹੈ ਜੀ ਕਿ ਕਿਵੇਂ ਜਿਹੜਾ ਐਵੀਡੈਂਸ ਹੈ ਉਹ ਫੈਬਰੀਕੇਟ ਹੋ ਰਿਹਾ ਔਰ ਕਿਸ ਲੈਵਲ ਤੱਕ ਹੋ ਰਿਹਾ ਹੈ ਔਰ ਕੀ ਕੁਝ ਹੋ ਰਿਹਾ। ਕੱਲ ਇੱਕ ਬੰਦੇ ਦੀ ਵਿਜੀਲੈਂਸ ਬਿਊਰੋ 'ਚ ਐਂਟਰੀ ਹੁੰਦੀ ਹੈ, ਉਹਦਾ ਨਾਮ ਹੈ ਜੀ ਵਾਸੂ ਪਾਠਕ। ਮੈਂ ਫਿਰ ਦੁਹਰਾ ਦਿਆਂ ਜੀ, ਉਹਦਾ ਨਾਮ ਵਾਸੂ ਪਾਠਕ ਹੈ। ਉਸ ਤੋਂ ਇਹਨਾਂ ਨੇ ਅੱਜ ਇੱਕ ਸੌ ਚੌਂਹਠ ਦੇ ਬਿਆਨ ਕਰਾਉਣੇ ਔਰ ਉਹ ਸਟੇਟਮੈਂਟਾਂ ਕਰਾਉਣੀ ਹੈ ਕਿ ਇੱਕ ਬੰਦਾ ਜੀਤਾ ਮੋੜ ਹੈ, ਉਹ ਮਰ ਗਿਆ। He was known for all kind of wrong things. ਤੇ ਉਹਦੇ ਕੋਲ ਮੰਗਲ ਸਿੰਘ ਦੇ ਨਾਂ ਤੇ ਬੇਨਾਮੀ ਪ੍ਰਾਪਰਟੀ ਸੀਗੀ। ਜਿਹੜਾ ਇਹ ਸਿਮ ਕਾਰਡ ਹੁਣ ਕੱਲ ਸ਼ੁਰਲੀ ਛੱਡੀ ਹੈ, ਇਹ ਸਿਮ ਕਾਰਡ ਨੂੰ ਇਹਨਾਂ ਨੇ ਉਸ ਮਰੇ ਹੋਏ ਬੰਦੇ ਨਾਲ ਲਿੰਕ ਕਰਨਾ ਹੈ, ਕਿਉਂਕਿ ਸਬੂਤ ਕੋਈ ਹੈ ਨਹੀਂ। ਹਵਾ 'ਚ ਗੱਲ ਕਰ ਦੋਗੇ ਤੁਸੀਂ, ਜਿਵੇਂ ਸੀਐਮ ਸਾਹਿਬ ਲੱਗੇ ਹੋਏ ਹੈ, ਉਨੱਤੀ ਮੋਬਾਈਲ ਫੋਨ ਹੈ, ਹਜ਼ਾਰ ਏਕੜ ਜ਼ਮੀਨ ਹੈ, ਪੰਜ ਸੌ ਚਾਲੀ ਕਰੋੜ ਹੈ, ਉਹਦੇ ਸਿਮ ਕਾਰਡ ਆ ਗਿਆ, ਉਸ ਬੰਦੇ ਨਾਲ ਉਹਨਾਂ ਨੇ ਅਟੈਚ ਕਰ ਲੈਣਾ। ਫਿਰ ਇਹ ਸਕੀਮ ਲਾਣਗੇ ਜੀ ਕਿ ਜਿਹੜੀ ਸਾਰੀ ਬੇਨਾਮੀ ਟ੍ਰਾਂਜੈਕਸ਼ਨ ਹੈ, ਇਹ ਜੀਤਾ ਮੋੜ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਨਾਂ ਤੇ ਲੈਂਦਾ ਸੀ। ਇਹ ਇਹਨਾਂ ਦੇ ਅੱਜ ਦੇ ਇੱਕ ਸੌ ਚੌਂਹਠ ਦੇ ਬਿਆਨ ਹੋਣ ਲੱਗੇ ਨੇ ਔਰ ਇਹ ਕੱਲ ਮੀਟਿੰਗ ਚੀਫ ਵਿਜੀਲੈਂਸ ਡਾਇਰੈਕਟਰ ਦੀ ਇਸ ਪਾਰਟਿਕੂਲਰ ਬੰਦਾ ਵਾਸੂ ਪਾਠਕ ਦੇ ਨਾਲ ਹੋਈ ਹੈ। ਮੈਂ ਖੁੱਲਾ ਚੈਲੰਜ ਕਰਦਾ ਕਿ ਇਹ ਜਿਹੜੇ ਬੰਦੇ ਇਲੀਗਲ ਕਨਫਾਈਨਮੈਂਟ 'ਚ ਆਏ ਸੀ, ਸਵੇਰੇ ਬਾਈ ਤਰੀਕ ਨੂੰ ਹੋਟਲ ਤੋਂ ਨਿਕਲੇ ਤਿੰਨ ਚਾਰ ਵਜੇ, ਸਾਢੇ ਸੱਤ ਪੌਣੇ ਅੱਠ ਦੇ ਵਿੱਚ ਆਏ ਸੀ, ਸਾਢੇ ਪੰਜ ਤੱਕ ਉੱਥੇ ਰਹੇ ਸੀ। ਤੁਸੀਂ ਉਸ ਹੋਟਲ ਦੇ ਸੀਸੀਟੀਵੀ ਚੈੱਕ ਕਰਾ ਲਓ, ਤੁਸੀਂ ਟੋਲ ਪਲਾਜ਼ਾ ਚੈੱਕ ਕਰਾ ਲਓ, ਤੁਸੀਂ ਵਿਜੀਲੈਂਸ ਬਿਊਰੋ ਅੰਮ੍ਰਿਤਸਰ ਚੈੱਕ ਕਰਾ ਲਓ, ਇਹਨਾਂ ਬੰਦਿਆਂ ਦੇ ਘਰ ਦੇ ਸੀਸੀਟੀਵੀ ਚੈੱਕ ਕਰਾ ਲਓ, ਵਿਜੀਲੈਂਸ ਬਿਊਰੋ ਦੇ ਦਫ਼ਤਰ ਦੇ ਸੀਸੀਟੀਵੀ ਕਰਾ ਲਓ। ਫਿਰ ਇਸ ਬੰਦੇ ਦੀ, ਜਿਹੜਾ ਇਹ ਵਾਸੂ ਪਾਠਕ, ਇਹਦੀ ਐਂਟਰੀ, ਇਹਦੀ ਐਗਜ਼ਿਟ, ਇਹਦੀ ਐਂਟਰੀ ਤੋਂ ਬਾਅਦ ਚੀਫ ਵਿਜੀਲੈਂਸ ਡਾਇਰੈਕਟਰ ਦੀ ਐਂਟਰੀ ਔਰ ਜੋ ਤੇ ਫੈਬਰੀਕੇਸ਼ਨ ਆਫ ਰਿਕਾਰਡ ਹੋ ਰਿਹਾ। ਹੋਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਇੰਟਰੋਗੇਸ਼ਨ ਔਰ ਜੋ ਇਨਵੈਸਟੀਗੇਸ਼ਨ ਹੋ ਰਹੀ ਹੈ ਸਾਰੇ ਗਵਾਹਾਂ ਤੇ, ਇਲੀਗਲ ਬੰਦੇ ਦਿੱਲੀ ਤੋਂ ਬਿਠਾਏ ਹੋਏ, ਕੇਜਰੀਵਾਲ ਦੀ ਟੀਮ ਇਨਵੈਸਟੀਗੇਸ਼ਨ ਕਰ ਰਹੀ ਹੈ, ਜਿਨ੍ਹਾਂ ਦਾ ਸੀਆਰਪੀਸੀ ਬੀਐਨਐਸਐਸ 'ਚ ਕੋਈ ਅਧਿਕਾਰ ਨਹੀਂ ਹੈ। ਉਹ ਪੁਲਿਸ ਅਫਸਰ ਨਹੀਂ ਹੈ, ਉਹ ਐਸਐਚਓ ਨਹੀਂ ਹੈ, ਉਹ ਇਨਵੈਸਟੀਗੇਟਿੰਗ ਅਫਸਰ ਨਹੀਂ ਹੈ। ਇਹਨਾਂ ਵਿੱਚ ਜਿਹੜਾ ਸਾਨੂੰ ਨਾਮ ਪਤਾ ਲੱਗ ਰਿਹਾ ਹੈ, ਉਹ ਇੱਕ ਮਹੇਸ਼ਪੁਰੀ ਨੇ ਜੀ। ਮੈਂ ਰਿਪੀਟ ਕਰਦਿਆਂ, ਉਹਨਾਂ ਨੇ ਆਪਣੇ ਆਪ ਨੂੰ ਆਇਡੈਂਟੀਫਾਈ ਕੀਤਾ ਹੈ ਮਹੇਸ਼ਪੁਰੀ। ਉਹ ਇਹ ਕਹਿੰਦੇ ਨੇ ਕਿ ਉਹ ਸੀਬੀਆਈ ਦੇ ਰਿਟਾਇਰਡ ਅਫਸਰ ਨੇ ਤੇ ਕੇਜਰੀਵਾਲ ਦੇ ਐਡਵਾਈਜ਼ਰ ਨੇ on all his cases. He is sitting ਤੇ ਸਾਡੇ ਵਿਚਾਰੇ ਪੰਜਾਬ ਪੁਲਿਸ ਦੇ ਭਰਾ ਅਫਸਰ, ਜਿਨ੍ਹਾਂ ਤੋਂ ਜ਼ਬਰਦਸਤੀ ਘੁੱਗੀ ਮਰਾਈ ਜਾ ਰਹੀ ਹੈ, ਜਿਨ੍ਹਾਂ ਦੀ ਸਾਰੀ ਕੱਲ ਰਿਸਪੌਂਸਿਬਿਲਟੀ ਫਿਕਸ ਹੋ ਜਾਣੀ ਹੈ ਫॉर ਫੈਬਰੀਕੇਸ਼ਨ, ਉਹ ਵਿਚਾਰੇ ਨਾਲ ਬੈਠੇ ਨੇ, ਉਹ ਕੋਈ ਗੱਲ ਨਹੀਂ ਕਰ ਰਹੇ। ਉਹ ਇੰਨੇ ਮਜਬੂਰ ਨੇ ਕਿਉਂਕਿ ਜਿਹੜਾ ਸਾਰਾ ਸਿਸਟਮ ਹੁਣ ਹੈ, ਉਹ ਦਿੱਲੀ ਤੋਂ ਚੱਲ ਰਿਹਾ ਹੈ। ਪੰਜਾਬੀਆਂ ਨੂੰ ਪੰਜਾਬੀਆਂ ਦੇ ਹੱਥ ਮਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਉਹ ਬੰਦੇ ਜ਼ਿੰਮੇਵਾਰੀ ਨਹੀਂ ਲੈ ਰਹੇ, ਉਹਨਾਂ ਦਾ ਕੋਈ ਸਾਈਨ ਨਹੀਂ ਹੋ ਰਿਹਾ ਜੋ ਇਹ ਸਾਰਾ ਸ਼ੜਯੰਤਰ ਔਰ ਸਾਰੀ ਕਨਸਪੀਰੇਸੀ ਰਚਾ ਰਹੇ ਨੇ। ਇੱਕ ਹੋਰ ਬੰਦਾ ਹੈ ਜੀ, ਵਿਸ਼ਾਲਜੀਤ ਸਿੰਘ। Vishaljit Singh is also questioning like a police officer. ਉਹ ਲੋਕਾਂ ਦੇ ਘਰੇ ਵੀ ਜਾਂਦਾ ਹੈ, ਉਹ ਰੇਡਾਂ ਵੀ ਮਾਰਦਾ ਹੈ, ਉਹ ਕੁਐਸਚਨਰ ਵੀ ਲੈ ਕੇ ਆਉਂਦਾ ਹੈ। Vishaljit Singh is not a police officer.